ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਹਵਾਈ ਸਫ਼ਰ ਕਰਨ ਵਾਲਿਆਂ ਦੇ ਲਈ ਆਈ ਵੱਡੀ ਮਾੜੀ ਖਬਰ ਹੈ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ ਦੋਸਤੋ, ਦੇਸ਼ ਭਰ ਦੇ ਹਵਾਈ ਅੱਡਿਆਂ 'ਤੇ ਬਜ਼ੁਰਗਾਂ ਤੇ ਬਿਮਾਰਾਂ ਸਮੇਤ ਸੈਂਕੜੇ ਮੁਸਾਫਰ ਫਸੇ ਹੋਏ ਹਨ। ਉਹਨਾਂ ਵਿੱਚੋਂ ਕੁਝ ਦੇ ਨਵ ਜੰਮੇ ਬੱਚੇ ਅਤੇ ਛੋਟੇ ਬੱਚੇ ਵੀ ਸਨ ਅਤੇ ਉਹਨਾਂ ਦੀਆਂ ਉਡਾਨਾਂ ਵਿੱਚ ਤੇਰਾਂ ਘੰਟੇ ਤੱਕ ਦੀ ਦੇਰੀ ਹੋਈ ਹੈ। ਜੀ ਹਾਂ, ਕਈ ਜਹਾਜ਼ਾਂ ਦਾ ਰਾਹ ਬਦਲਿਆ ਜਾਂਦਾ ਤੇ ਜਦ ਰੱਦ ਕਰ ਦਿੱਤਾ ਜਾਂਦਾ। ਉੱਤਰੀ ਭਾਰਤ ਦੇ ਜ਼ਿਆਦਾਤਰ ਹਿੱਸੇ, ਖਾਸ ਕਰਕੇ ਦਿੱਲੀ 'ਚ ਸੰਘਣੀ ਧੁੰਦ ਛਾਈ ਹੋਈ ਹੈ ਤੇ ਉਡਾਨਾਂ ਦਾ ਸੰਚਾਲਨ ਅਨਿਸ਼ਚਿਤਤਾ 'ਚ ਡੁੱਬ ਗਿਆ ਤੇ ਸੰਘਣੀ ਧੁੰਦ ਕਰਕੇ, ਘੱਟ ਦ੍ਰਿਸ਼ਟਾ ਕਰਕੇ ਉੱਤਰ ਭਾਰਤ 'ਚ ਉਡਾਨਾਂ ਦਾ ਸੰਚਾਲਨ ਪ੍ਰਭਾਵਿਤ ਹੋਇਆ। ਇਸ ਦੇ ਨਤੀਜੇ ਵਜੋਂ ਕਈ ਹੋਰ ਸੂਬਿਆਂ 'ਚ ਵੀ ਉਡਾਨਾਂ 'ਚ ਵਿਘਨ ਪਿਆ। ਮੰਗਲਵਾਰ ਨੂੰ ਵੱਡੀ ਗਿਣਤੀ 'ਚ ਉਡਾਨਾਂ 'ਚ ਵਿਘਨ ਪਿਆ। ਸੋਮਵਾਰ ਸਵੇਰੇ ਇਕੱਠੇ ਇਕੱਲੇ ਦਿੱਲੀ ਹਵਾਈ ਅੱਡੇ ਤੋਂ ਘੱਟੋ ਘੱਟ ਇੱਕ ਸੌ ਅਠਾਹਠ ਉਡਾਨਾਂ ਦੇਰੀ ਨਾਲ ਚੱਲੀਆਂ ਤੇ ਸੌ ਦੇ ਕਰੀਬ ਰੱਦ ਕਰ ਦਿੱਤੀਆਂ ਗਈਆਂ। ਹਵਾਈ ਅੱਡਿਆਂ, ਜਹਾਜ਼ਾਂ ਤੇ ਸੋਸ਼ਲ ਮੀਡੀਆ ਮੰਚਾਂ 'ਤੇ ਗੁੱਸਾ ਆਪਣੇ ਸਿਖਰ 'ਤੇ ਸੀ ਅਤੇ ਸੋਮਵਾਰ ਨੂੰ ਇੰਡੀਗੋ ਫਲਾਈਟ ਦੇ ਮੁਸਾਫਿਰ ਸਾਹਿਲ ਕਟਾਰੀਆ ਨੂੰ ਪਾਇਲਟ 'ਤੇ ਹਮਲਾ ਕਰਨ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।